ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਮੈਥੋਂ ਚੱਖ ਨਹੀਂ ਹੁੰਦੀ ਹੁਣ ਮਿੱਤਰਾ, ਮੈਂ ਜੋਬਣੇ ਦੀ ਪੰਡ ਬਣ ਗਈ। ਹਾਏ, ਮੈਨੂੰ ਛੱਟ ਲੈ, ਛੱਟ ਲੈ, ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਮੈਥੋਂ ਚੱਖ ਨਹੀਂ ਹੁੰਦੀ ਹੁਣ ਮਿੱਤਰਾ, ਮੈਂ ਜੋਬਣੇ ਦੀ ਪੰਡ ਬਣ ਗਈ। ਹਾਏ, ਮੈਨੂੰ ਛੱਟ ਲੈ, ਛੱਟ ਲੈ, ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਮੈਥੋਂ ਚੱਖ ਨਹੀਂ ਹੁੰਦੀ ਹੁਣ ਮਿੱਤਰਾ, ਮੈਂ ਜੋਬਣੇ ਦੀ ਪੰਡ ਬਣ ਗਈ। ਹਾਏ, ਮੈਨੂੰ ਛੱਟ ਲੈ, ਛੱਟ ਲੈ, ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਮੈਥੋਂ ਚੱਖ ਨਹੀਂ ਹੁੰਦੀ ਹੁਣ ਮਿੱਤਰਾ, ਮੈਂ ਜੋਬਣੇ ਦੀ ਪੰਡ ਬਣ ਗਈ। ਹਾਏ, ਮੈਨੂੰ ਛੱਟ ਲੈ, ਛੱਟ ਲੈ, ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਮੈਥੋਂ ਚੱਖ ਨਹੀਂ ਹੁੰਦੀ ਹੁਣ ਮਿੱਤਰਾ, ਮੈਂ ਜੋਬਣੇ ਦੀ ਪੰਡ ਬਣ ਗਈ। ਹਾਏ, ਮੈਨੂੰ ਛੱਟ ਲੈ, ਛੱਟ ਲੈ, ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਮੈਥੋਂ ਚੱਖ ਨਹੀਂ ਹੁੰਦੀ ਹੁਣ ਮਿੱਤਰਾ, ਮੈਂ ਜੋਬਣੇ ਦੀ ਪੰਡ ਬਣ ਗਈ। ਹਾਏ, ਮੈਨੂੰ ਛੱਟ ਲੈ, ਛੱਟ ਲੈ, ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਛੱਟ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਮੈਥੋਂ ਚੱਖ ਨਹੀਂ ਹੁੰਦੀ ਹੁਣ ਮਿੱਤਰਾ, ਮੈਂ ਜੋਬਣੇ ਦੀ ਪੰਡ ਬਣ ਗਈ। ਹਾਏ, ਮੈਨੂੰ ਛੱਟ ਲੈ, ਚੱਟ ਲੈ, ਚੱਟ ਲੈ ਤਲੀ ਦੇ ਉੱਤੇ ਤੜਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਚੱਟ ਲੈ ਤਲੀ ਦੇ ਉੱਤੇ ਤੜਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਮੈਥੋਂ ਚੱਖ ਨਹੀਂ ਹੁੰਦੀ ਹੁਣ ਮਿੱਤਰਾ, ਮੈਂ ਜੋਬਣੇ ਦੀ ਪੰਡ ਬਣ ਗਈ। ਹਾਏ, ਮੈਨੂੰ ਛੱਟ ਲੈ, ਛੱਟ ਲੈ, ਚੱਟ ਲੈ ਤਲੀ ਦੇ ਉੱਤੇ ਤੜਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਚੱਟ ਲੈ ਤਲੀ ਦੇ ਉੱਤੇ ਤੜਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਤੈਥੋਂ ਓਹਲਾ ਹੋਣ ਕੀ ਵੇ ਭਾਵੇਂ ਘੁੱਟਾਂ ਬਾਟੀ ਪੀ, ਮੈਥੋਂ ਚੱਖ ਨਹੀਂ ਹੁੰਦੀ ਹੁਣ ਮਿੱਤਰਾ, ਮੈਂ ਜੋਬਣੇ ਦੀ ਪੰਡ ਬਣ ਗਈ। ਹਾਏ, ਮੈਨੂੰ ਛੱਟ ਲੈ, ਛੱਟ ਲੈ, ਚੱਟ ਲੈ ਤਲੀ ਦੇ ਉੱਤੇ ਤੜਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਚੱਟ ਲੈ ਤਲੀ ਦੇ ਉੱਤੇ ਤੜਕੇ ਵੇ ਮਿੱਤਰਾ, ਮੈਂ ਖੰਡ ਬਣ ਗਈ।